ਵਾਰਡ ਨੰਬਰ ਗਿਆਰਾਂ ਤੋਂ ਸੀਮਾ ਰਾਣੀ ਆਜ਼ਾਦ ਉਮੀਦਵਾਰ ਵਜੋਂ ਨਗਰ ਕੌਂਸਲ ਗੁਰਾਇਆਂ ਦੀਆਂ ਚੋਣਾਂ ਲੜ ਰਹੇ ਹਨ। ਉਹਨਾਂ ਵੱਲੋਂ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਉਮੀਦਵਾਰ ਸੀਮਾ ਰਾਣੀ ਤੇ ਅਮੀਰ ਚੰਦ ਨੇ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਇੱਕੀ ਦਸੰਬਰ ਨੂੰ ਵਾਰਡ ਦੀ ਇੱਕ ਇੱਕ ਵੋਟ ਜਹਾਜ਼ ਦੇ ਚੋਣ ਨਿਸ਼ਾਨ ਤੇ ਪਾ ਕੇ ਜਿਤਾਓ। ਵਾਰਡ ਵਾਸੀਆਂ ਨੇ ਵੀ ਵੱਧ ਤੋਂ ਵੱਧ ਵੋਟਾਂ ਪਾਉਣ ਦਾ ਭਰੋਸਾ ਦਿਵਾਇਆ। ਇਸ ਮੌਕੇ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੈਂ ਸੁਰਜੀਤ ਸਿੰਘ ਭਟੋਆ ਜੀ, ਤੋ ਇਸ ਮਹੱਲੇ ਦੇ ਮੈਂ ਪ੍ਰਾਹੁਣਾ ਹੈਗਾ, ਤੋ ਇਸ ਮਹੱਲੇ ਨੂੰ ਕਾਫੀ ਅ, ਜਾਣਦਾ ਜੀ। ਤੇ ਅ, ਸੀਮਾ ਰਾਣੀ ਜੀ ਨੇ ਇਹ ਖੜੇ ਹੋਏ ਨੇ ਵਾਰਡ ਨੰਬਰ ਗਿਆਰਾਂ ਵਿੱਚੋਂ, ਤੋ ਬੜੇ ਅ, ਪੜ੍ਹੇ ਲਿਖੇ ਅ, ਅ, ਪਰਿਵਾਰ ਦੇ ਵਿੱਚੋਂ ਨੇ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਸਾਰੇ ਪਰਿਵਾਰ ਨੂੰ ਬੇਨਤੀ ਹੈ, ਸਾਰੇ ਮਹੱਲੇ ਵਾਲਿਆਂ ਨੂੰ ਬੇਨਤੀ ਹੈ, ਵਾਰਡ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਵੋਟ ਪਾਓ ਤੇ ਜਹਾਜ਼, ਹਵਾਈ ਜਹਾਜ਼ ਇਹਨਾਂ ਦਾ ਅ, ਨਾ- ਚੋਣ ਨਿਸ਼ਾਨ ਹੈ। ਸਾਰੇ ਇੱਥੇ ਮੋਹਰ ਲਾ ਕੇ ਇਹਨਾਂ ਨੂੰ ਕਾਮਯਾਬ ਕਰੋ। ਮੇਰੀ ਇਹ ਹੱਥ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ।
ਸਾਰਿਆਂ ਨੂੰ, ਵਾਰਡ ਗਿਆਰਾਂ ਨੰਬਰ ਦੇ ਅ, ਵੋਟਰਾਂ ਨੂੰ ਮੈਂ ਬੇਨਤੀ ਕਰਦਾ ਕਿ ਗਿਆਰਾਂ ਵਾਰਡ ਨੰਬਰ ਤੋਂ ਅ, ਮੇਰੀ ਵਾਈਫ ਸੀਮਾ ਰਾਣੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਜਹਾਜ਼ ਹੈ। ਮੈਂ ਸਾਰੇ ਵਾਰਡ ਵਾਸੀਆਂ ਨੂੰ ਅ, ਭਰੋਸਾ ਦਿੰਦਾ ਕਿ ਵਾਰਡ ਦੇ ਅੱਛੇ ਤਰੀਕੇ ਨਾਲ ਸਫਾਈ ਰ- ਰੱਖਿਆ ਜਾਊਗੀ ਤੇ ਸਾਲ ਵਿੱਚ ਤਕਰੀਬਨ ਮੱਛਰ ਰਹਿਤ ਸਪਰੇਆਂ ਦਾ ਬੰਦੋਬਸਤ ਕੀਤਾ ਜਾਊਗਾ। ਮੈਂ ਸਾਰੇ ਵੋਟਰ ਬੇਨਤੀ ਕਰਦਾ ਹਾਂ ਕਿ ਇੱਕ ਇੱਕ ਵੋਟ ਸੀਮਾ ਰਾਣੀ ਨੂੰ ਦਿੱਤੀ ਜਾਵੇ। ਧੰਨਵਾਦ। ਇੱਕੀ ਦਸੰਬਰ ਨੂੰ ਦਿਨ ਸ਼ਨੀਵਾਰ ਨੂੰ ਚੋਣ ਨਿਸ਼ਾਨ ਜਹਾਜ਼ ਵਾਲੇ ਬਟਨ ਦੱਬ ਕੇ ਸਾਨੂੰ ਕੌਂਸਲਰ ਬਣਾਇਆ ਜਾਵੇ। ਅਸੀਂ ਬ- ਵਾਰਡ ਵਾਸੀਆਂ ਦਾ ਬਹੁਤ ਧੰਨਵਾਦ ਹੋਵਾਂਗੇ ਤੇ ਅਸੀਂ ਮੁਹੱਲੇ ਦਾ ਅ, ਵਾ- ਵਾਰਡ ਦਾ ਧਿਆਨ ਰੱਖਿਆ ਜਾਊਗਾ। ਜੈ ਗੁਰਦੇਵ, ਧੰਨ ਗੁਰਦੇਵ।
ਗੁਰਦੇਵ, ਧੰਨ ਗੁਰਦੇਵ। ਹਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਮਾ ਰਾਣੀ, ਜੋ ਕਿ ਵਾਰਡ ਨੰਬਰ ਗਿਆਰਾਂ ਚੋਂ ਇਲੈਕਸ਼ਨ ਲੜ ਰਹੀ ਹਾਂ। ਮੈਂ ਮਹੱਲਾ ਨਿਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਮੇਰਾ ਚੋਣ ਨਿਸ਼ਾਨ ਜਹਾਜ਼ ਹੈ, ਜੋ ਕਿ ਇੱਕ ਇੱਕ ਕੀਮਤੀ ਵੋਟ ਮੈਨੂੰ ਪਾ ਕੇ ਮੈਨੂੰ ਕਾਮਯਾਬ ਬਣਾਇਓ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਾਇਆਂ ਦੇ ਵਿੱਚ ਨਗਰ ਕੌਂਸਲਰ ਦਾ ਬਿਗਲ ਵੱਜ ਚੁੱਕਾ ਆ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਸੀਮਾ ਰਾਣੀ ਜੀ ਵਾਰਡ ਨੰਬਰ ਗਿਆਰਾਂ ਤੋਂ ਉਮੀਦਵਾਰ ਆ, ਜੋ ਕਿ ਇੱਕ ਪੜ੍ਹੇ ਲਿਖੇ, ਇਮਾਨਦਾਰ, ਸੂਝਵਾਨ ਚਿਹਰੇ ਆ। ਸਾਨੂੰ ਸਾਡੇ ਵਾਰਡ ਨਿਵਾਸੀਆਂ ਨੂੰ ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰਨਾ ਆ, ਤਾਂ ਕਿ ਆਪਾਂ ਮੁਹੱਲੇ ਦਾ, ਆਪਣੇ ਨਗਰ ਦਾ ਸੁਧਾਰ ਕਰ ਸਕੀਏ, ਆਪਾਂ ਨਸ਼ਾ ਤਸਕਰਾਂ ਤੇ ਨੱਥ ਪਾ ਸਕੀਏ। ਜੋ ਕਿ ਗਲੀਆਂ ਨਾਲੀਆਂ ਅਸੀਂ ਦੇਖਦੇ ਪਏ ਆ, ਕਿ ਪਿਛਲੇ ਦਿਨਾਂ ਦੇ ਵਿੱਚ ਸੁਦਾ ਹੀ ਗਾਰਾ ਹੀ ਗਾਰਾ ਆ ਰਿਹਾ। ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਛੱਪੜਾਂ ਦੇ ਵਿੱਚੋਂ ਕੱਢਿਆ। ਅੱਜ ਦੀਆਂ ਜੋ ਸਰਕਾਰਾਂ ਆ, ਇਹ ਅੱਜ ਫੇਰ ਸਾਨੂੰ ਛੱਪੜਾਂ ਦੇ ਵਿੱਚ ਲੈ ਆਈਆਂ। ਇਹਨਾਂ ਨੂੰ ਛੱਪੜਾਂ ਦੇ ਵਿੱਚੋਂ ਇਹਨਾਂ ਨੂੰ ਵਾੜਨ ਦੇ ਲਈ ਇਹ ਸਾਨੂੰ ਝਾੜੂ ਚੱਕਣਾ ਨਹੀਂ, ਇਹਨਾਂ ਨੂੰ ਝਾੜੂ ਖਿਲਾਰਨਾ ਪੈਣਾ ਆ। ਜੇ ਅਸੀਂ ਇਸ ਤਰ੍ਹਾਂ ਇਕੱਠੇ ਹੋ ਕੇ ਇਸ ਝਾੜੂ ਦਾ ਨਾਸ਼ ਕਰਨਾ ਆ, ਜਿਨ੍ਹਾਂ ਨੇ ਸਾਡੇ ਐਸਸੀ ਕਮਿਸ਼ਨ ਖਾ ਲਏ, ਜਿਨ੍ਹਾਂ ਨੇ ਸਾਡੀਆਂ ਸਕਾਲਰਸ਼ਿਪਾਂ ਖਾ ਲਈਆਂ, ਇਹ ਸਭ ਤੋਂ ਵੱਧ ਖਤਰਨਾਕ ਸਾਡੇ ਸਮਾਜ ਲਈ ਹੋ ਗਿਆ। ਜੇ ਅਸੀਂ ਇਹਨਾਂ ਨੂੰ ਖਤਮ ਕਰਨਾ ਤੇ ਸਾਨੂੰ ਇਕਜੁੱਟ ਹੋਣਾ ਪੈਣਾ। ਅੱਜ ਪੰਜਾਬ ਦੀਆਂ ਸਾਰੀਆਂ ਸਿਆਸਤਦਾਨ ਪਾਰਟੀਆਂ ਇੱਕ ਮੰਚ ਤੇ ਆ ਗਈਆਂ ਆ। ਇਸ ਕਰਕੇ ਮੈਂ ਹਰ ਇੱਕ ਸੂਝਵਾਨ ਵੋਟਰਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਆ, ਸਾਡਾ ਜੋ ਵਾਰਡ ਨੰਬਰ ਗਿਆਰਾਂ ਤੋਂ ਚੋਣ ਨਿਸ਼ਾਨ ਜਹਾਜ਼ ਹੈ ਤੇ ਆਪਾਂ ਇਹਨਾਂ ਨੂੰ ਹੀ ਕਾਮਯਾਬ ਕਰਨਾ ਆ। ਜੈ ਭੀਮ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ ਭੀਮ, ਜੈ ਭੀਮ। ਜਿੱਤੂੰਗਾ ਵੀ ਜਿੱਤੂੰਗਾ, ਜਿੱਤੂੰਗਾ ਵੀ ਜਿੱਤੂੰਗਾ। ਧੰਨਵਾਦ।